ਆਪਰੇਸ਼ਨ ਦੇ ਨਾਲ ਹੋਈ ਡਿਲੀਵਰੀ ਤੋਂ ਬਾਅਦ ਰੋਗੀ ਨੂੰ ਜਿੱਥੇ ਰਾਮ ਭਰੋਸੇ ਛੱਡ ਦਿੱਤਾ ਜਾਂਦਾ ਹੈ। ਦਰਅਸਲ ਇਹ ਮਾਮਲਾ ਜ਼ਿਲ੍ਹਾ ਹਸਪਤਾਲ ਰੂਪਨਗਰ ਦਾ ਹੈ, ਜਿੱਥੇ ਇੱਕ ਮਹਿਲਾ ਦੀ ਆਪਰੇਸ਼ਨ ਦੇ ਨਾਲ ਡਿਲੀਵਰੀ ਹੁੰਦੀ ਹੈ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਰਾਮ ਭਰੋਸੇ ਛੱਡ ਦਿੱਤਾ ਗਿਆ ਤੇ ਛੱਤੀ ਘੰਟਿਆਂ ਬਾਅਦ ਉਸ ਦੀ ਹਾਲਤ ਵਿਗੜ ਜਾਂਦੀ ਹੈ, ਜਿਸ ਨੂੰ ਕਿ ਬੀਤੇ ਕੱਲ੍ਹ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੇ ਇਸ ਤੇ ਰੋਸ ਵੀ ਜ਼ਾਹਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੌਕੇ ਤੇ ਮੌਜੂਦ ਜੋ ਪਰਿਵਾਰਕ ਮੈਂਬਰ ਨੇ, ਉਹ ਦੱਸਦੇ ਨੇ ਕਿ ਸ਼ਨੀਵਾਰ ਨੂੰ ਗਾਇਨੀ ਵਿਭਾਗ ਦੇ ਡਾਕਟਰ ਜਿਨ੍ਹਾਂ ਵੱਲੋਂ ਮਹਿਲਾ ਦੀ ਡਿਲੀਵਰੀ ਕੀਤੀ ਜਾਂਦੀ ਹੈ ਤੇ ਬੀਤੀ ਰਾਤ ਉਸ ਦਾ ਚੈੱਕਅਪ ਤੱਕ ਨਹੀਂ ਕੀਤਾ ਗਿਆ, ਤੇ ਇਸ ਸਬੰਧ ਵਿੱਚ ਕਈ ਵਾਰ ਉਹਨਾਂ ਹਸਪਤਾਲ ਸਟਾਫ ਨੂੰ ਉਸ ਦੀ ਵਿਗੜਦੀ ਸਿਹਤ ਬਾਰੇ ਜਾਣਕਾਰੀ ਵੀ ਦਿੱਤੀ, ਪਰ ਉਹਨਾਂ ਰੋਗੀ ਨੂੰ ਅਣਦੇਖਾ ਕਰ ਦਿੱਤਾ ਤੇ ਤੁਰੰਤ ਹਾਲਤ ਵਿਗੜਨ ਤੋਂ ਬਾਅਦ ਉਸ ਨੂੰ ਦਸ ਵਜੇ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਅ, ਡੇਢ ਘੰਟਾ ਐਂਬੂਲੈਂਸ ਦੇ ਲਈ ਵੀ ਉਹਨਾਂ ਨੂੰ ਇੰਤਜ਼ਾਰ ਕਰਨਾ ਪਿਆ। ਤੇ ਇਸ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਹੈ ਕਿ ਤੁਰੰਤ ਇੱਕ ਸੌ ਅੱਠ ਨੰਬਰ ਤੇ ਫੋਨ ਕੀਤਾ, ਜਿਸ ਤੋਂ ਬਾਅਦ ਉੱਥੇ ਮੌਜੂਦ ਸਟਾਫ ਨਰਸ ਜਿਨ੍ਹਾਂ ਵੱਲੋਂ ਐਂਬੂਲੈਂਸ ਦੇ ਲਈ ਡਿਸਚਾਰਜ ਸਲਿੱਪ ਦੀ ਪਰਚੀ ਜਿਹੜੀ ਹੈ ਉਹ ਐਂਬੂਲੈਂਸ ਗਿਆਰਾਂ ਵਜੇ ਉਹ ਲੈ ਕੇ ਪਹੁੰਚੀ ਹੈ। ਤਾਂ ਇਸ ਦਰਮਿਆਨ ਪਰਿਵਾਰ ਦੇ ਵੱਲੋਂ ਕਾਫੀ ਰੋਸ ਜ਼ਾਹਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚ ਦੋ ਐਂਬੂਲੈਂਸਾਂ ਤਾਇਨਾਤ ਨੇ, ਪਰ ਉਹਨਾਂ ਐਂਬੂਲੈਂਸ ਦੇਣ ਤੋਂ ਹੀ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਭਾਰੀ ਰੋਸ ਪ੍ਰਗਟਾਇਆ ਤੇ ਸਰਕਾਰੀ ਹਸਪਤਾਲ ਦੀ ਢਿੱਲੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਨੇ।
ਇਹਨਾਂ ਨੂੰ ਕੀ ਨਾਮ ਹੈ ਇਹਨਾਂ ਦਾ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਹੈ ਜੀ।
ਕਿੱਥੇ, ਕਦੋਂ ਹੋਈ ਸੀ ਡਿਲੀਵਰੀ ਇਹਨਾਂ ਦੀ ਇੱਥੇ?
ਅੱਜ ਸਵੇਰੇ ਦਾ ਕੱਲ੍ਹ ਸਵੇਰੇ ਦਸ
ਥੋੜ੍ਹੇ ਕੋਲ ਨੂੰ ਬੇਟੇ ਲੈ
ਕੱਲ੍ਹ ਸਵੇਰੇ
ਵਜੇ।
ਜਾਓ।
ਹੋਈ ਜੀ।
ਕੱਲ੍ਹ ਸਵੇਰੇ
ਹਾਂਜੀ।
ਹਾਂਜੀ, ਦਸ ਵਜੇ ਜੀ।
ਕਿੰਨੇ ਵਜੇ? ਉਸ ਤੋਂ ਬਾਅਦ ਠੀਕ ਹੈ ਇਹ ਕਿ ਕੋਈ ਪ੍ਰੋਬਲਮ ਹੈ?
ਦਸ, ਸਾਢੇ ਦਸ ਵਜੇ।
ਉਸ ਤੋਂ ਬਾਅਦ ਜਦ ਦੀ ਬਿਮਾਰ ਹੈ ਜੀ, ਜਦ ਦੀ ਇਹਦੀ ਪ੍ਰੋਬਲਮ।
ਕੀ ਪ੍ਰੋਬਲਮ ਆ ਰਹੀ ਇਹਨਾਂ ਨੂੰ?
ਗੈਸ ਦੀ ਹੈ ਜੀ। ਗੈਸ ਇਹਦੇ ਨਾੜਾਂ ਪਟਣ ਨੂੰ ਆਈਆਂ ਪਈਆਂ, ਗੈਸ ਨਹੀਂ ਇਹਦੀ ਪਾਸ ਹੋਈ ਹੈਗੀ, ਜਿੱਦਾਂ ਮਤਲਬ ਲੈਟਰਿਨ ਬਾਥਰੂਮ ਨਹੀਂ ਇਹਦਾ ਆਇਆ ਜਦ ਤੋਂ।
ਗੈਸ ਦੀ ਹੈ, ਕਹਿੰਦੇ ਬਾਸ ਪਾ।
ਫਿਰ ਤੁਸੀਂ ਡਾਕਟਰ ਨੂੰ ਦੱਸਿਆ ਇੱਥੇ?
ਡਾਕਟਰ ਇੱਥੇ ਛੋਟੀ ਸਟਾਫ ਰੱਖਿਆ ਵਾ, ਉਹ ਦੇਖ ਕੇ ਜਾਂਦਾ, ਆਪਣਾ ਟੀਕੇ ਲਗਾ ਕੇ ਲੰਘ ਜਾਂਦਾ। ਵੱਡਾ ਜਿਹਨੇ ਡਿਲੀਵਰੀ ਕਰੀ ਉਹ ਤਾਂ ਮੈਡਮ ਹੈ ਹੀ ਨਹੀਂ ਕੱਲ੍ਹ ਦੀ। ਕੱਲ੍ਹ ਸ਼ਨੀਵਾਰ ਸੀ, ਅੱਜ ਸੰਡੇ ਆ, ਉਹ ਮੈਡਮ ਹੈ ਨਹੀਂ ਜਿਹਨੇ ਡਿਲੀਵਰੀ ਕਰੀ। ਉਹਦੀ ਫੋਨ 'ਤੇ ਗੱਲ ਹੋ ਰਹੀ ਆ ਸਾਡੇ ਨਾਲ, ਉਹਨਾਂ ਨੇ ਇੱਕ ਵਾਰ ਵੀ ਆਪ ਗੱਲ ਨਹੀਂ ਕਰੀ ਹੈਗੀ ਜਿਹਨਾਂ ਨੇ ਡਿਲੀਵਰੀ ਕਰੀ ਮੈਡਮ ਨੇ।
ਫਿਰ ਹੁਣ ਤੁਸੀਂ ਇਹਦੇ ਥੱਲੇ ਲੈ ਕੇ ਆਏ ਕਾਹਦੇ ਵਾਸਤੇ ਇਹਨਾਂ ਨੂੰ?
ਅਸੀਂ ਇਹਨੂੰ ਲੈ ਕੇ ਜਾਣਾ ਜੀ ਉੱਥੇ ਪੀ ਜੀ ਆਈ, ਇਹਨਾਂ ਨੇ ਰੈਫਰ ਕਰਤੇ ਹੁਣ ਸਾਨੂੰ ਰਾਤ ਨੂੰ।
ਪੀ ਜੀ ਆਈ ਬੱਤੀ ਵਿੱਚ ਰੈਫਰ ਕਰਿਆ ਜੀ।
ਹੁਣ ਇਹਨਾਂ ਕੋਲ ਐਂਬੂਲੈਂਸ ਵੀ ਨਹੀਂ, ਅਸੀਂ ਕਾਹਦੇ 'ਚ ਲੈ ਕੇ ਜਾਈਏ? ਆਪਣੀ ਗੱਡੀ 'ਚ ਲੈ ਕੇ ਜਾਂਦੇ ਇਹਨੂੰ ਠਹਿਕੇ ਲੱਗਣੇ ਆ, ਕਿਉਂਕਿ ਇਹ 'ਤੇ ਬੜਾ ਆਪਰੇਸ਼ਨ ਹੋਇਆ ਵਾ।
ਨਾਮ ਕੀ ਦੱਸਿਆ ਇਹਨਾਂ ਦਾ?
ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ।
ਪਹਿਲਾ ਬੱਚਾ ਇਹਨਾਂ ਦਾ ਕਿ ਕੱਲ੍ਹ ਦੂਸਰਾ
ਦੂਸਰਾ ਹੈ ਜੀ।
ਦੂਸਰਾ ਜੀ।
ਬੱਚਾ ਹੈ? ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਹੈ?
ਮੈਂ ਇਹਦੀ ਸਿਸਟਰ ਆ ਜੀ, ਮੇਰਾ ਨਾਮ ਸੁਨੀਤਾ ਹੈ।
ਸੁਨੀਤਾ।
ਹਾਂਜੀ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਹਸਬੈਂਡ ਹੈ ਜੀ।
ਹਸਬੈਂਡ ਇਹਨਾਂ ਦਾ। ਕੀ ਨਾਮ ਹੈ ਆਪਣਾ?
ਸਤਨਾਮ ਸਿੰਘ।
ਤੇ ਪਿੰਡ ਕਿਹੜਾ ਤੁਹਾਡਾ?
ਮੰਗੋਵਾਲ ਦਵਾੜੀ ਜੀ।
ਮੰਗੋਵਾਲ।
ਹਾਂਜੀ, ਮੰਗੋਵਾਲ ਜੀ।
ਇਹ ਕਿੱਥੇ ਪੈਂਦਾ ਮੰਗੋਵਾਲ?